ਸਤਿ ਸ਼੍ਰੀ ਅਕਾਲ ਜੀ। ਅੱਜ ਬਣ ਰਹੇ ਆ ਖੋਏ ਦੇ ਪੇੜੇ ਸਿਰਫ ਦੋ ਚੀਜ਼ਾਂ ਨਾਲ ਦਸ ਮਿੰਟ ਦੇ ਵਿੱਚ ਵਿੱਚ। ਦਸ ਮਿੰਟ ਬਹੁਤ ਜ਼ਿਆਦਾ ਆ, ਦਸ ਮਿੰਟ ਦੇ ਵਿੱਚ ਵਿੱਚ ਹੀ ਅਸੀਂ ਪੇੜੇ ਬਣਾ ਕੇ ਤਿਆਰ ਕੀਤੇ ਆ। ਬਿਲਕੁਲ ਪਿਓਰ ਸ਼ੁੱਧ ਖੋਏ ਦੇ ਪੇੜੇ ਆ, ਬਣਾਓ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਵੀਡੀਓ ਨੂੰ ਚੈਨਲ ਤੇ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ ਤੇ ਸ਼ੇਅਰ ਕਰਨਾ, ਕਮੈਂਟ ਕਰਨਾ ਕਿਹੋ ਜਿਹੇ ਲੱਗਦੇ ਆ। ਬਹੁਤ ਹੀ ਟੇਸਟੀ ਆ, ਸਭ ਨੂੰ ਪਸੰਦ ਆਇਆ ਜੀ। ਤੇ ਮਿਲਾਵਟੀ ਚੀਜ਼ਾਂ ਤੋਂ ਬਚੋ ਤੇ ਇਸ ਤਰ੍ਹਾਂ ਜਿਵੇਂ ਮੈਂ ਬਣਾਏ ਆ, ਘੱਟ ਸਮੇਂ 'ਚ ਘੱਟ ਖਰਚੇ ਦੇ ਵਿੱਚ ਖੋਏ ਦੇ ਪੇੜੇ ਬਣਾਓ, ਆਪ ਖਾਓ, ਸਭ ਨੂੰ ਖਿਲਾਓ, ਤੰਦਰੁਸਤ ਰਹੋ, ਚੰਗਾ ਖਾਓ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to Jyoti Mann family. ਹੋਰ ਜੀ, ਵਾਹਿਗੁਰੂ ਤੁਹਾਨੂੰ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਕਾਰੋਬਾਰਾਂ 'ਚ ਵਾਧਾ ਕਰੇ, ਹੱਸਦੇ ਵਸਦੇ ਰਹੋ। ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ ਹਾਂ ਜੀ। ਅੱਜ ਤੁਸੀਂ ਦੇਖ ਰਹੇ ਹੋ ਮੈਂ ਬਣਾ ਰਹੀ ਹਾਂ ਜੀ ਖੋਇਆ। ਤਕਰੀਬਨ ਦਸ ਤੋਂ ਬਾਰਾਂ ਕਿਲੋ ਦੁੱਧ ਆ ਇਹ। ਮੈਂ ਵੱਡੀ ਆਪਾਂ ਵੱਡੀ ਗੈਸ 'ਤੇ ਹੈ ਨਾ, ਵੱਡੇ ਕੜਾਹੀ ਦੇ ਵਿੱਚ ਇਹ ਖੋਇਆ ਬਣਾ ਰਹੇ ਹਾਂ ਦੁੱਧ ਦਾ। ਅਤੇ ਇਹ ਖੋਇਆ ਮੈਂ ਬਣਾ ਕੇ ਫਿਰ ਮੈਂ ਇਹਨੂੰ ਫਰਿੱਜ ਦੇ ਵਿੱਚ ਰੱਖ ਲਿਆ ਸੀਗਾ। ਕਾਫੀ ਦਿਨਾਂ ਦੇ ਬਾਅਦ ਮੈਂ ਅੱਜ ਇਹ, ਤਕਰੀਬਨ ਪੰਜ ਛੇ ਦਿਨ ਹੋ ਗਏ ਸੀ, ਪੰਜ ਛੇ ਦਿਨ ਦੇ ਬਾਅਦ ਮੈਂ ਸੋਚਿਆ ਕਿ ਚਲੋ ਆਪਾਂ ਖੋਏ ਦੇ ਥੋੜ੍ਹੇ ਜਿਹੇ ਪੇੜੇ ਬਣਾਉਂਦੇ ਹਾਂ। ਅਤੇ ਇਹਦੇ ਵਿੱਚੋਂ ਤਕਰੀਬਨ ਮੈਂ ਇੱਕ ਕਿੱਲੋ ਖੋਇਆ ਕੱਢ ਲਿਆ। ਅਤੇ ਕੱਢਣ ਤੋਂ ਬਾਅਦ ਜੀ ਮੈਂ ਹੁਣ ਇਹਨੂੰ ਮੈਂ ਗੈਸ ਦੇ ਉੱਤੇ, ਗੈਸ ਦੀ ਫਲੇਮ ਔਨ ਕਰਕੇ ਜੀ ਇਹ ਮੈਂ ਪੈਨ ਦੇ ਵਿੱਚ ਖੋਇਆ ਜਿਹੜਾ ਹੱਥ ਦੇ ਨਾਲ ਇਸ ਤਰ੍ਹਾਂ ਹਲਕਾ ਜਿਹਾ ਮੈਸ਼ ਕਰਕੇ ਪਾ ਰਹੀ ਹਾਂ, ਤਾਂ ਜੋ ਇਹ ਚੰਗੀ ਤਰ੍ਹਾਂ ਖੋਇਆ ਮੈਲਟ ਕਰਨਾ ਆ। ਸਿਰਫ ਦੋ ਚੀਜ਼ਾਂ ਨਾਲ ਖੋਏ ਦੇ ਜਿਹੜੇ ਪੇੜੇ ਆ ਬਣ ਕੇ ਤਿਆਰ ਹੋ ਜਾਣਗੇ। ਕਾਫੀ ਖੋਇਆ ਨਿਕਲ ਆਇਆ ਸੀਗਾ ਜੀ ਦਸ ਬਾਰਾਂ ਕਿੱਲੋ ਦੁੱਧ ਵਿੱਚੋਂ, ਫਿਰ ਵੀ ਆਪਾਂ ਬਾਕੀ ਖੋਇਆ ਰੱਖ ਲਿਆ, ਜਾਂ ਪਿੰਨੀਆਂ 'ਚ ਪਾਵਾਂਗੇ ਜਾਂ ਹੋਰ ਕਿਸੇ ਚੀਜ਼ ਦੇ ਵਿੱਚ ਪਾਉਣ ਦੇ, ਚਾਵਲਾਂ ਵਿੱਚ ਵੀ ਪੈ ਜਾਂਦਾ ਹੈ, ਜਰਦੇ ਵਿੱਚ ਵੀ, ਜਾਂ ਕੋਈ ਗਰੇਵੀ ਵਾਲੀ ਸਬਜ਼ੀ 'ਚ ਵੀ ਪੈ ਜਾਂਦਾ ਆ, ਜਿਵੇਂ ਸ਼ਾਦੀਆਂ ਵਿਆਹਾਂ ਵਾਲੀ ਹੁੰਦੀ ਆ। ਅਤੇ ਇਸ ਤਰ੍ਹਾਂ ਮੈਂ ਤਕਰੀਬਨ ਇੱਕ ਕਿੱਲੋ ਦੇ ਕਰੀਬ ਖੋਇਆ ਲੈ ਲਿਆ ਸੀਗਾ। ਇਹ ਖੋਇਆ ਜਿਹੜਾ ਇਹਨੂੰ ਆਪਾਂ ਹੁਣ ਮੈਲਟ ਕਰਨਾ ਆ। ਪ੍ਰਦੀਪ ਗਈ ਹੋਈ ਸੀ ਆਪਣੇ ਪਾਪਾ ਦੇ ਨਾਲ, ਮੈਨੂੰ ਮੈਂ ਕੈਮਰਾ ਫੜਿਆ ਇੱਕ ਹੱਥ ਦੇ ਨਾਲ ਅਤੇ ਦੂਸਰੇ ਹੱਥ ਦੇ ਨਾਲ ਮੈਂ ਇਹਨੂੰ ਕੜਛੀ ਦੇ ਨਾਲ ਮੈਲਟ ਕਰ ਰਹੀ ਹਾਂ। ਆਹ ਦੇਖੋ ਜੀ, ਖੋਇਆ ਪੂਰੀ ਤਰ੍ਹਾਂ ਮੈਲਟ ਹੋ ਗਿਆ। ਹੁਣ ਇਹਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ, ਅਗਰ ਜ਼ਿਆਦਾ ਪਕਾਉਣ ਲੱਗ ਜਾਵਾਂਗੇ ਤਾਂ ਇਹਦੇ ਵਿੱਚੋਂ ਜਿਹੜਾ ਆ ਘਿਓ ਆ ਉਹ ਨਿਕਲਣਾ ਸ਼ੁਰੂ ਹੋ ਜਾਂਦਾ ਆ। ਇਸ ਕਰਕੇ ਬਸ ਜਦੋਂ ਪੂਰੀ ਤਰ੍ਹਾਂ ਇਹ ਮੈਲਟ ਹੋ ਗਿਆ, ਪਿਘਲ ਗਿਆ ਮਤਲਬ, ਉਸ ਤੋਂ ਬਾਅਦ ਮੈਂ ਇਹਦੇ ਵਿੱਚ ਚੀਨੀ ਪਾਉਣੀ ਆ। ਆਪਣੇ ਟੇਸਟ ਦੇ ਮੁਤਾਬਕ ਚੀਨੀ ਪਾਉਣੀ ਆ, ਬਹੁਤ ਜ਼ਿਆਦਾ ਚੀਨੀ ਨਹੀਂ ਪਾਉਣੀ ਜੀ। ਅਤੇ ਜੀ ਮੈਂ ਤਕਰੀਬਨ ਇਹ ਜਿਹੜੀ ਚੀਨੀ ਪਾਈ ਆ ਤੁਹਾਨੂੰ ਦਿਖਾ ਰਹੀ ਆ। ਚਾਹੋ ਤਾਂ ਤੁਸੀਂ ਇਹਦੇ ਵਿੱਚ ਪਾਊਡਰ ਸ਼ੂਗਰ ਪਾ ਸਕਦੇ ਆ। ਮੋਟੀ ਚੀਨੀ ਪਾਉਣੀ ਆ ਤਾਂ ਇਹਨੂੰ ਸਿਰਫ ਦੋ ਤਿੰਨ ਮਿੰਟ ਲਈ ਹੋਰ ਇਹਨੂੰ ਪਕਾਉਣਾ ਪਵੇਗਾ, ਤਾਂ ਜੋ ਚੰਗੀ ਤਰ੍ਹਾਂ ਪੂਰੀ ਤਰ੍ਹਾਂ ਮੈਲਟ ਹੋ ਜਾਵੇ ਅਤੇ ਇਹ ਪੱਕ ਜਾਵੇ। ਤੁਸੀਂ ਦੇਖ ਸਕਦੇ ਹੋ ਇੱਕ ਦੋ ਤਕਰੀਬਨ ਦੋ ਤੋਂ ਤਿੰਨ ਚਮਚ ਪਾਏ ਆ। ਖੋਇਆ ਵੀ ਥੋੜ੍ਹਾ ਜਿਹਾ ਮਿਠਾਸ 'ਤੇ ਹੁੰਦਾ ਆ, ਵੈਸੇ ਫਿੱਕਾ ਹੀ ਆ, ਆਪਾਂ ਕੁਛ ਨਹੀਂ ਸੀ ਪਾਇਆ, ਪਰ ਫਿਰ ਵੀ ਮੈਂ ਮਿੱਠਾ ਬਹੁਤ ਘੱਟ ਰੱਖਿਆ, ਸਿਰਫ ਤਿੰਨ ਚਮਚ ਹੀ ਪਾਏ ਆ ਇਹਦੇ ਵਿੱਚ। ਅਤੇ ਹੁਣ ਮੈਂ ਇਹਨੂੰ ਮਿਕਸ ਕਰ ਰਹੀ ਹਾਂ ਚੰਗੀ ਤਰ੍ਹਾਂ, ਜਿਹੜੀ ਚੀਨੀ ਆ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ।
ਤਕਰੀਬਨ ਦਸ ਮਿੰਟ ਦੇ ਵਿੱਚ ਵਿੱਚ ਇਹ ਸਾਡਾ ਖੋਏ ਦੇ ਪੇੜੇ ਬਣ ਕੇ ਤਿਆਰ ਹੋ ਜਾਂਦੇ। ਦਸ ਮਿੰਟ ਵੀ ਬਹੁਤ ਜ਼ਿਆਦਾ ਆ, ਸੱਤ ਅੱਠ ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੇ ਆ। ਖੋਇਆ ਸਾਡੇ ਕੋਲ ਬਣਿਆ ਹੋਣਾ ਚਾਹੀਦਾ ਆ। ਅਤੇ ਜੀ ਇਸ ਤਰ੍ਹਾਂ ਖੋਇਆ ਬਣਾ ਕੇ ਤੁਸੀਂ, ਖੋਇਆ ਵੀ ਕਹਿ ਦਿੰਦੇ, ਮਾਵਾ ਵੀ ਕਹਿ ਦਿੰਦੇ, ਇਹਨੂੰ ਬਣਾ ਕੇ ਤੁਸੀਂ ਫਰਿੱਜ ਦੇ ਵਿੱਚ ਫਰੀਜ਼ਰ ਕਰਕੇ ਰੱਖ ਲਓ। ਜਦੋਂ ਵੀ ਤੁਹਾਨੂੰ ਜ਼ਰੂਰਤ ਪੈਂਦੀ ਪਿੰਨੀਆਂ ਬਣਾਉਣ ਦੀ ਜਾਂ ਕੋਈ ਸਵੀਟ ਡਿਸ਼ ਬਣਾਉਣ ਦੀ, ਤੁਸੀਂ ਉਹਦੇ ਵਿੱਚ ਖੋਇਆ ਥੋੜ੍ਹਾ ਜਿਹਾ ਕੱਢ ਕੇ ਪਾ ਸਕਦੇ ਆ। ਬਾਜ਼ਾਰ ਤੋਂ ਬਚੋ ਜੀ, ਬਾਜ਼ਾਰ ਦੇ ਵਿੱਚ ਬਹੁਤ ਹੀ ਮਿਲਾਵਟੀ ਖੋਇਆ ਆ ਰਿਹਾ ਆ, ਬਹੁਤ ਹੀ ਜ਼ਿਆਦਾ। ਇਸ ਕਰਕੇ ਤੁਸੀਂ ਬਾਜ਼ਾਰ ਦੀਆਂ ਮਿਲਾਵਟੀ ਚੀਜ਼ਾਂ ਤੋਂ ਬਚੋ, ਘਰ ਬਣਾ ਕੇ ਰੱਖ ਲਓ। ਇੱਕ ਵਾਰੀ ਦੁੱਧ ਲਿਆ ਕੇ ਸਾਨੂੰ ਇਹ ਯਕੀਨ ਹੋਊਗਾ ਕਿ ਅਸੀਂ ਆਪ ਖੋਇਆ ਬਣਾਇਆ। ਦੇਖ ਸਕਦੇ ਹੋ ਤੁਸੀਂ ਜੀ, ਜਿਹੜੀ ਚੀਨੀ ਆਪਾਂ ਖੰਡ ਪਾਈ ਸੀ ਪੂਰੀ ਤਰ੍ਹਾਂ ਮੈਲਟ ਹੋ ਚੁੱਕੀ ਆ। ਤੁਹਾਨੂੰ ਹਲੇ ਥੋੜ੍ਹਾ ਜਿਹਾ ਇਹ ਢਿੱਲਾ ਜਿਹਾ ਲੱਗਦਾ ਆ, ਪਰ ਜਦੋਂ ਅਸੀਂ ਇਹਨੂੰ ਅਲੱਗ ਪਲੇਟ ਦੇ ਵਿੱਚ ਪਾ ਕੇ ਕੱਢ ਦੇਣਾ ਆ ਅਤੇ ਇਹ ਬਿਲਕੁਲ ਥੋੜ੍ਹਾ ਜਿਹਾ ਇਹ ਟਾਈਟ ਹੋ ਜਾਣਾ ਆ। ਮਤਲਬ ਜਿਵੇਂ ਜਿਵੇਂ ਇਹਨੇ ਠੰਡਾ ਹੋਣਾ ਆ, ਥੋੜ੍ਹਾ ਜਿਹਾ ਇਹ ਟਾਈਟ ਹੁੰਦਾ ਜਾਣਾ ਆ। ਅਤੇ ਇਸ ਤਰ੍ਹਾਂ ਜੀ ਮੈਂ ਬਾਕੀ ਤੁਹਾਨੂੰ ਦਿਖਾ ਰਹੀ ਹਾਂ ਕੈਮਰਾ ਬੰਦ ਕਰਕੇ ਵੀ ਮੈਂ ਨਾ ਜਿਹੜਾ ਉਹ ਕੜਾਹੀ ਦੇ ਵਿੱਚ ਲੱਗਿਆ ਸੀ ਸਾਰਾ ਰੱਖ ਲਿਆ। ਥੋੜ੍ਹਾ ਟਾਈਮ ਇਹਨੂੰ ਮੈਂ ਠੰਡਾ ਹੋਣ ਤੋਂ ਬਾਅਦ ਫਰਿੱਜ 'ਚ ਰੱਖਿਆ। ਫਰਿੱਜ 'ਚ ਰੱਖਣ ਤੋਂ ਬਾਅਦ ਜੀ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਇਹ ਸਾਡਾ ਖੋਇਆ ਜਿਹੜਾ ਆ ਬਣ ਚੁੱਕਾ ਆ, ਪੇੜੇ ਬਣਨ ਲਈ ਤਿਆਰ ਹੋ ਗਏ ਆ। ਇਸ ਤਰ੍ਹਾਂ ਹੱਥ 'ਤੇ ਅਸੀਂ ਹਲਕੇ ਹਲਕੇ ਜਿਹੇ ਪੇੜੇ, ਜਿੰਨੇ ਕੁ ਤੁਹਾਨੂੰ ਜ਼ਰੂਰਤ ਆ, ਜਿੰਨਾ ਕੁ ਤੁਸੀਂ ਖਾ ਸਕਦੇ ਆ, ਵੇਸਟ ਨਾ ਜਾਵੇ, ਅਤੇ ਇਹ ਤੁਸੀਂ ਖੋਏ ਬਣਾ ਕੇ, ਖੋਏ ਦੇ ਪੇੜੇ ਬਣਾ ਕੇ ਇਸ ਤਰ੍ਹਾਂ ਰੱਖ ਸਕਦੇ ਆ। ਡਰਾਈ ਫਰੂਟ ਲਾਉਣਾ ਚਾਹੋ ਤਾਂ ਤੁਸੀਂ ਲਾ ਸਕਦੇ ਆ। ਡਰਾਈ ਫਰੂਟ ਲਾ ਮੈਂ ਡਰਾਈ ਫਰੂਟ ਦੀ ਜਗ੍ਹਾ 'ਤੇ ਮੈਂ ਕਿਸ਼ਮਿਸ਼ ਲਾਈ ਆ, ਤੁਸੀਂ ਕੋਈ ਵੀ ਡਰਾਈ ਫਰੂਟ ਲਗਾ ਸਕਦੇ ਆ। ਚਾਹੋ ਤਾਂ ਤੁਸੀਂ ਐਸੇ ਤਰ੍ਹਾਂ ਹੀ ਇਹ ਜਿਹੜੇ ਪੇੜੇ ਆ ਤੁਸੀਂ ਬਣਾ ਕੇ ਤਿਆਰ ਕਰ ਸਕਦੇ ਆ। ਇਹਨੂੰ ਤੁਸੀਂ ਫਰਿੱਜ ਦੇ ਵਿੱਚ ਕਿਸੇ ਏਅਰ ਟਾਈਟ ਡੱਬੇ ਦੇ ਵਿੱਚ ਪਾ ਕੇ ਰੱਖ ਲਓ, ਜਦੋਂ ਮਰਜ਼ੀ ਜਿੰਨਾ ਚਿਰ ਚਾਹੇ ਤੁਸੀਂ ਇਹਨਾਂ ਨੂੰ ਖਾ ਸਕਦੇ ਆ। ਖਰਾਬ ਨਹੀਂ ਹੋਣਗੇ ਕਿਉਂਕਿ ਆਪਾਂ ਇਹਨੂੰ ਪਾਣੀ ਨਹੀਂ ਲਾਇਆ, ਕੁਛ ਨਹੀਂ ਪਾਇਆ ਇਸ ਤਰ੍ਹਾਂ ਦੀ ਚੀਜ਼, ਅਤੇ ਇਹ ਬਣ ਕੇ ਤਿਆਰ ਹੋ ਗਏ ਆ। ਅਤੇ ਬਾਕੀ ਜੀ ਵੀਡੀਓ ਨੂੰ ਚਲਦੀ ਚਲਦੀ ਨੂੰ ਜੇਕਰ ਪਹਿਲੀ ਵਾਰੀ ਦੇਖ ਲਿਓ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਖੋਏ ਦੇ ਪੇੜੇ ਬਣ ਕੇ ਤਿਆਰ ਹੋ ਗਏ ਆ, ਯਕੀਨ ਜਾਣਿਓ ਬਹੁਤ ਹੀ ਜ਼ਿਆਦਾ ਟੇਸਟੀ ਸੀ, ਸਾਰਿਆਂ ਨੂੰ ਬਹੁਤ ਪਸੰਦ ਆਏ, ਬੇ ਮੂੰਹ ਦੇ ਵਿੱਚ ਘੁਲਦੇ ਜਾਂਦੇ ਸੀ। ਕੋਈ ਨੁਕਸਾਨ ਨਹੀਂ, ਘਰ 'ਚ ਬਣਾਓ, ਸਭ ਨੂੰ ਖਿਲਾਓ, ਵੱਡਿਆਂ ਨੂੰ ਖਿਲਾਓ, ਆਪ ਖਾਓ, ਬੱਚਿਆਂ ਨੂੰ ਖਿਲਾਓ, ਤਾਕਤ ਵਾਲੇ ਆ ਅਤੇ ਜਿੰਨਾ ਕੁ ਹਜ਼ਮ ਕਰ ਸਕਦੇ ਉਹਨਾਂ ਸਭ ਨੂੰ ਖਿਲਾਓ ਅਤੇ ਤੰਦਰੁਸਤ ਰਹੋ, ਚੰਗਾ ਖਾਓ ਜੀ। ਮੈਂ ਖੋਏ ਬਣਾ ਖੋਏ ਦੇ ਪੇੜੇ ਬਣਾ ਕੇ ਤਿਆਰ ਕਰ ਲਏ। ਇਸ ਤੋਂ ਬਾਅਦ ਮੈਂ ਇਹਨਾਂ ਨੂੰ ਇੱਕ ਡੱਬੇ ਦੇ ਵਿੱਚ ਪਾ ਕੇ ਫਰਿੱਜ ਦੇ ਵਿੱਚ ਰੱਖਾਂਗੀ। ਆਹ ਦੇਖੋ ਜੀ ਕਿੰਨੇ ਵਧੀਆ, ਕਿੰਨੇ ਸੋਫਟ ਆ, ਤੁਸੀਂ ਦੇਖ ਸਕਦੇ ਹੋ। ਇਹ ਹੈ ਅਸਲੀ ਸ਼ੁੱਧ ਖੋਏ ਦੇ ਪੇੜੇ ਜੋ ਆਪਾਂ ਘਰ ਵਿੱਚ ਹੀ ਬਣਾ ਕੇ ਤਿਆਰ ਕੀਤੇ ਆ। ਜਿਵੇਂ ਮੈਂ ਬਣਾਏ ਇਸ ਤਰ੍ਹਾਂ ਤੁਸੀਂ ਬਣਾਇਓ। ਵੀਡੀਓ ਪਸੰਦ ਆਉਂਦੀ ਆ ਤਾਂ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ।
ਤੇ ਜੀ ਸਭ ਤੋਂ ਪਹਿਲਾਂ ਹਰ ਵਾਰ ਦੀ ਤਰ੍ਹਾਂ ਮੈਂ ਆਪਣੀ ਬੇਟੀ ਨੂੰ, ਪ੍ਰਦੀਪ ਨੂੰ ਖਿਲਾਉਂਦੀ ਹੁੰਦੀ ਹਾਂ। ਜਦੋਂ ਮੈਂ ਪੇੜੇ ਬਣਾ ਲਏ, ਤਕਰੀਬਨ ਫਰਿੱਜ 'ਚ ਰੱਖਣ ਤੋਂ ਬਾਅਦ, ਉਸ ਤੋਂ ਬਾਅਦ ਕਾਫੀ ਟਾਈਮ ਬਾਅਦ ਪ੍ਰਦੀਪ ਆ ਗਈ ਸੀ। ਪ੍ਰਦੀਪ ਉਹਨਾਂ ਨੂੰ ਮੈਂ ਟੇਸਟ ਕਰਾਇਆ, ਬਹੁਤ ਪਸੰਦ ਆਏ ਅਤੇ ਜੀ ਅਸੀਂ ਵੀ ਖਾਧੇ। ਹੁਣ ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।